ਜਨਮ ਦਿਨ ਜਿਹੜੀ ਮਨਾਈ ਆ ਰਹੀ ਹੈ ਔਰ ਸਾਡੇ ਹਿੰਦੁਸਤਾਨ ਦੇ ਦੂਸਰੇ ਪ੍ਰਧਾਨ ਮੰਤਰੀ ਜੇ ਦਾਵ ਸ਼ਾਸਤਰੀ ਜੀ ਉਹਨਾਂ ਦੀ ਵੀ ਅੱਜ ਜਨਮ ਦਿਨ ਆ ਰਹੀ ਹੈ ਮੇਰੇ ਵੱਲੋਂ ਮੇਰੇ ਪਰਿਵਾਰ ਵੱਲੋਂ ਤੇ ਮੇਰੇ ਇਲਾਕੇ ਵੱਲੋਂ ਸਾਰੇ ਹੀ ਲੋਕਾਂ ਨੂੰ ਲੱਖ ਲੱਖ ਵਧਾਈ ਹੈ ਔਰ ਅੱਜ ਸਾਰੇ ਹੀ ਪੂਰੇ ਖੁਸ਼ੀ ਦੇ ਨਾਲ ਮਾਧਮਾガルੀ ਜੀ ਦਾ ਜਨਮ ਦਿਨ ਮਨਾ ਰਹੇ ਆ ਔਰ ਅਲਵਾਸ਼ਾ ਸਨਿਯਰ ਮਨਾਰੇ ਜਿਹਨੇ ਸਾਡੇ ਦੇਸ਼ ਦੇ ਨਾਂ ਕੁਬੀਲ ਬੜੀ ਮੁਸ਼ਕਲ ਦੇ ਨਾਲ ਸਾਡੇ ਦੇਸ਼ ਨੂੰ ਇਹਨਾਂ ਨੇ ਆਜ਼ਾਦੀ ਦਵਾਈ ਸੀ ਪਰ ਬੜੀ ਕਿ ਸ਼ਾਂਤ ਨੇ ਤਰੀਕੇ ਦੇ ਨਾਲ ਕੋਈ ਹਿੰਸਾ ਨਹੀਂ ਹੋਈ ਤੇ ਇਹਨਾਂ ਦੀ ਜੋ ਸੋਚ ਸੀ ਉਹ ਸੋਚ ਨਾਲ ਦੇਸ਼ ਜਿਹੜਾ ਉਹ ਹੈ ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਸਾਨੂੰ ਸਾਰਿਆਂ ਨੂੰ ਜਿਹੜਾ ਆਪਣੇ ਮਹਾਤਮਾ ਗਾਂਧੀ ਜੀ ਦੇ ਦੱਸੇ ਹੋ ਮਾਰਗ ਤੇ ਚੱਲਣਾ ਚਾਹੀਦਾ ਤੇ ਦੇਸ਼ ਔਰ ਸੂਬਾ ਔਰ ਪਿੰਡ ਦੀ ਤੱਕੀ ਜਿਹੜੀ ਹੈ ਉਹਨਾਂ ਦੀ ਸੋਚ ਨਾਲ ਹੀ ਹੋਣੀ ਹੈ ਫਿਰ ਮੇਰੇ ਵੱਲੋਂ ਸਾਰਿਆਂ ਨੂੰ ਅੱਜ ਦੇ ਦਿਨ ਦੇ ਤੇ ਲੱਖ ਲੱਖ ਵਧਾਈ ਜੀ